ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਕੱਲ ਇੱਕ ਵੀਡੀਓ ਆਪਾਂ ਨੇ ਪਾਈ ਨਹੀਂ ਹੈਗੀ ਬਈ। ਅੱਜ ਆਪਾਂ ਜਿੱਥੋਂ ਕੰਮ ਉਦਣ ਛੱਡਿਆ ਸੀ, ਉੱਥੇ ਹੀ ਫੇਰ ਸ਼ੁਰੂ ਕਰਤਾ। ਇਹਦਾ ਸਮਾਨ ਅੱਜ ਆਇਆ ਨਹੀਂ ਹੈਗਾ, ਪਰ ਵੀਡੀਓ ਬਣਾਉਣ ਦਾ ਕਾਰਨ ਕੀ ਸੀ, ਆਪਾਂ ਪੰਜਾਹ ਪਝੱਤਰ ਨੂੰ ਅੱਜ ਰੈਡੀ ਕਰਕੇ ਬਾਹਰ ਕੱਢਣਾ, ਫਿਰ ਆਪਾਂ ਇਹਨੂੰ ਲੱਗਾਂਗੇ। ਫਿਰ ਤਾਂ ਹੀ ਮੈਂ ਅੱਜ ਵੀਡੀਓ ਸ਼ੁਰੂ ਸ਼ੁਰੂ ਕੀਤੀ ਹੈ ਤੇ ਬਾਈ ਨਾਲ ਆਪਣੇ। ਤੇ ਬਾਈ ਇੱਕ ਨਾ ਯਾਰ ਆਪਣੇ ਕੱਲ ਪਰਸੋਂ ਜਿਹੜੇ ਵੀ ਆਪਣੇ ਉਹ ਆ ਕੇ ਗਏ ਨੇ ਡੀ ਇਨਫੋਟੇਨਮੈਂਟ ਵਾਲੇ ਬਾਈ,
ਹਾਂਜੀ।
ਤੇ ਬਈ ਉਹ ਨਾ ਰਿਵਰਸੀਬਲ ਫੈਨ ਦਾ ਬਾਹਲਾ ਯਾਰ ਉਹ ਚੱਲ ਰਿਹਾ ਹੈਗਾ, ਕੀ ਸੀਨ ਕੀ ਆ ਉਹਦਾ?
ਉਹ ਵੀਰੇ ਇੱਕ ਹਫ਼ਤੇ ਤੱਕ ਤਿਆਰ ਹੋਊਗਾ ਫੈਨ।
ਠੀਕ ਹੈ, ਤੇ
ਸਾਰੀ ਉਹਦੀ ਪਲੇਟ ਬਲੂਟ ਬਣਾ ਕੇ ਕੰਪਲੀਟ ਸੈਟਅਪ ਕਰਕੇ ਫਿਰ ਆਪਾਂ ਆਪਣੇ ਚੈਨਲ ਤੇ ਨਾਲੇ ਇਹਦੇ ਨਾਲੇ ਆਪਣੇ ਵਾਲੇ ਦੇ ਵੀਡੀਓ ਪਾਵਾਂਗੇ।
ਠੀਕ ਹੈ, ਠੀਕ ਹੈ,
ਫਿਰ ਬੰਦਾ ਆਪਣੇ ਨਾਲ ਗੱਲਬਾਤ ਕਰ ਸਕਦਾ। ਆਪਾਂ ਜੌਂਡੀਅਰ ਦੇ ਲੱਗੂ ਵੀਰੇ ਸਾਰਿਆਂ ਦੇ ਉਹ।
ਠੀਕ ਹੈ।
ਹਾਂ।
ਤੇ ਬਾਈ ਕਹਿੰਦਾ ਗਾ ਸਿਰਫ ਉਹ ਇਕੱਲੇ ਜੌਂਡੀਅਰ ਦੇ ਲੱਗੂਗੀ ਤੇ ਇੱਕ ਹਫ਼ਤੇ ਤੱਕ ਉਹ ਤਿਆਰ ਹੋ ਜੂਗੀ। ਤੇ ਕੱਲ ਵੀ ਤੁਸੀਂ ਵੀਡੀਓ ਦੇ ਵਿੱਚ ਵਧੀਆ ਵਧੀਆ ਕਮੈਂਟ ਕੀਤੇ ਸੀਗੇ। ਤੇ ਬਾਈ ਆਪਾਂ ਥੋੜ੍ਹਾ ਜਿਹਾ ਨਵੇਂ, ਥੋੜ੍ਹਾ ਜਿਹਾ ਇਹ ਬਲੌਗਿੰਗ ਸਿਸਟਮ ਆਪਣਾ ਨਵਾਂ ਹੈਗਾ, ਕਿਉਂਕਿ ਆਪਣਾ ਚੈਨਲ ਜ਼ਿਆਦਾਤਰ ਇਨਫੋਰਮੇਸ਼ਨ ਵਾਲਾ, ਚਾਹੇ ਗਨ ਰਿਲੇਟਡ ਹੋਵੇ, ਕੋਈ ਵੀ ਹੋਵੇ ਵੀਰੇ, ਸਿਰਫ ਸਿੱਧੀ ਤੇ ਸਾਫ਼ ਇਨਫੋਰਮੇਸ਼ਨ ਦੇਣ ਦਾ ਕਾਰਨ ਆ, ਆਪਾਂ ਨੇ ਕੋਈ ਉਹ ਨਹੀਂ ਕਰਨਾ। ਤੇ ਬਾਈ ਨੇ ਵੀ ਸਾਫ਼ ਜੀ ਗੱਲ ਕਹੀ ਆ, ਇੰਨੇ ਬਾਈ ਮਾੜੀ ਮੋਟੀ ਤਿਆਰੀ ਕਰ ਰਿਹਾ। ਤੇ ਵੀਰੇ ਆਪਾਂ ਥੋੜ੍ਹਾ ਜਿਹਾ ਹੁਣ ਵੀਡੀਓ ਦੇ ਵਿੱਚ ਹੁਣ ਗਾਹਾਂ ਜੋ ਕੰਟੀਨਿਊ ਕਰਾਂਗੇ, ਨਾਲੇ ਕਲੱਚ ਦੀ ਅਸੈਂਬਲੀ ਚੱਲ ਰਹੀ ਹੈ ਇੱਧਰ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਹੱਥ ਪਾਉਣੇ ਆ। ਠੀਕ ਹੈ ਜੀ, ਅੱਜ ਦਿਨ ਤੀਜਾ ਹੈਗਾ ਤੇ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਦਿਨ ਇਹਨੂੰ ਲੱਗਦੇ ਨੇ ਤਿਆਰ ਹੋਣ ਨੂੰ, ਕਿਉਂਕਿ ਬਾਈ ਸਮਾਨ ਨਹੀਂ ਮਿਲਦਾ ਸੈਕਿੰਡ ਹੈਂਡ ਹਿੱਸੇ ਦਾ, ਥੋੜ੍ਹਾ ਸਮਾਨ ਨਾ ਔਖਾ ਹੀ ਮਿਲਦਾ ਹੈਗਾ। ਏਜੰਸੀ 'ਚ ਵਿੱਚ ਮਿਲ ਜਾਂਦਾ, ਅਵੇਲੇਬਲ ਤਾਂ ਹੋ ਜਾਂਦਾ ਹੈਗਾ, ਪਰ ਉਹ ਆਪਣੀ ਲਾਸਟ ਆਪਸ਼ਨ ਆ, ਉੱਥੇ ਕਾਫੀ ਮਹਿੰਗਾ ਹੈਗਾ, ਤੁਸੀਂ ਯਕੀਨ ਨਹੀਂ ਮੰਨੋਗੇ। ਬਾਈ ਮੈਨੂੰ ਲੱਗਦਾ ਹਿੱਸਾ ਹੀ ਮੈਨੂੰ ਲੱਗਦਾ ਤਿੰਨ ਤਿੰਨ ਲੱਖ ਦੇ ਏੜੇ ਗੇੜਾ ਹਨਾ ਬਾਈ ਉੱਥੇ ਨਵਾਂ, ਤਿੰਨ ਲੱਖ ਦੇ ਏੜੇ ਗੇੜਾ ਨਵਾਂ ਉੱਥੇ ਹਿੱਸਾ ਹੀ ਨਵਾਂ ਬਾਈ ਤਿੰਨ ਲੱਖ ਦੇ ਏੜੇ ਗੇੜਾ।
ਹੈ ਬਈ। ਹਾਂ।
ਆਪਾਂ ਤੁਹਾਨੂੰ ਦੱਸਾਂਗੇ ਕਿ ਨਵਾਂ ਹਿੱਸਾ ਤੇ ਪੁਰਾਣੇ ਹਿੱਸੇ 'ਚ ਕਿੰਨਾ ਕੁ ਫਰਕ ਆ। ਤੇ ਉਹ ਇਹ ਵੀ ਵੈਸੇ ਕੰਪਨੀ ਦਾ ਹਿੱਸਾ ਕੋਈ ਉਹ ਨਹੀਂ ਹੈਗਾ, ਇਹ ਯੂਜ਼ਡ ਨਹੀਂ ਹੈਗਾ, ਅਨਯੂਜ਼ਡ ਆ, ਕੰਪਨੀ ਦਾ ਰਿਜੈਕਟ ਹੋਇਆ ਹੋਇਆ ਹਿੱਸਾ। ਰਿਜੈਕਟ ਹੋਣ ਦਾ ਕਾਰਨ ਉਹ ਨਹੀਂ ਹੁੰਦਾ, ਹੋਰ ਕਈ ਕਾਰਨ ਹੁੰਦੇ ਨੇ। ਆਪਣੇ ਸਰਵਿਸ ਕੀਤੀ ਤਕਰੀਬਨ ਹਜੇ ਆਪਣਾ ਸਮਾਨ ਸਾਫ਼ ਨਿਕਲਿਆ। ਤੇ ਬਾਕੀ ਵੀਡੀਓ ਆਪਾਂ ਵੀਰੇ ਹੁਣ ਅੱਗੇ ਕੰਟੀਨਿਊ ਕਰਾਂਗੇ ਇਹਦੀ ਅਸੈਂਬਲੀ ਤੋਂ ਬਾਅਦ। ਇਹਦੀ ਸੀਲ ਪਾ ਦਈਏ, ਤੁਹਾਨੂੰ ਇਹਦੀ ਸੀਲ ਵੀ ਦਿਖਾਵਾਂਗੇ ਵੀ ਕਿੱਥੋਂ ਲੀਕ ਹੁੰਦੇ ਤੇ ਗੇਅਰ ਗੂਰ ਸਾਰਾ ਕੁਛ ਏ ਟੂ ਜ਼ੈਡ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਕਲੱਚ ਦੀ ਅਸੈਂਬਲੀ ਕਰਤੀ, ਠੀਕ ਹੈ ਜੀ। ਤੇ ਇਹਦਾ ਇੱਕ ਬਹੁਤ ਵਧੀਆ ਚੀਜ਼, ਇੱਕ ਟੂਲ ਬਾਈ ਨੇ ਬਣਾ ਕੇ ਰੱਖਿਆ ਹੋਇਆ ਹੈਗਾ ਆਹ, ਨਾਲੇ ਤਾਂ ਇਹਦੇ ਨਾਲ ਕਲੱਚ ਪਲੇਟ ਦਾ ਸੈਂਟਰ ਹੋ ਜਾਂਦਾ, ਠੀਕ ਹੈ, ਇਹ ਜੁਗਾੜ ਤਿਆਰ ਕਰਵਾ ਕੇ ਰੱਖਿਆ, ਨਾਲੇ ਇਹਦੇ ਨਾਲ ਈਜ਼ੀਲੀ ਕਲੱਚ ਪੈ ਵੀ ਜਾਂਦਾ, ਠੀਕ ਹੈ ਜੀ। ਇਹ ਇੱਕ ਵਧੀਆ ਟੂਲ ਬਣਾ ਕੇ ਰੱਖਣਾ ਚਾਹੀਦਾ, ਇਹਦੇ ਨਾਲ ਕਾਰਨ ਦਾ ਕੀ ਹੈ, ਕੰਮ ਸੌਖੇ ਹੋ ਜਾਂਦੇ ਨੇਗੇ। ਤੇ ਆਹ ਹੈਗੀ ਰਿਵਰਸੀਬਲ ਫੈਨ ਦੀ ਵਾਇਰ, ਠੀਕ ਹੈ। ਰਿਵਰਸੀਬਲ ਫੈਨ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਹੈਗਾ ਜੀ ਰਿਵਰਸੀਬਲ ਫੈਨ।
ਉਹਦਾ ਕੰਮ
ਇਹਦਾ ਬਾਈ ਨੇ ਕੰਮ ਆਲਮੋਸਟ ਇਹ ਸਾਫ ਸਫਾਈ ਤਾਂ ਇਹਦਾ ਕਰਤਾ, ਇਹਦੇ ਸਪਰਿੰਗ ਵਗੈਰਾ ਸਾਰੇ ਥੱਲੇ ਪਏ ਆ, ਠੀਕ ਹੈ ਜੀ। ਤੇ ਇਹਦੀ ਇੱਕ ਪਲੇਟ ਬਣ ਕੇ ਤਿਆਰ ਹੋਊਗੀ। ਜਦੋਂ ਇਹਦੀ ਪਲੇਟ ਬਣ ਕੇ ਰੈਡੀ ਹੋਊਗੀ, ਜਿੰਨੇ ਜੌਂਡੀਅਰ ਨੇ ਪੰਜਾਹ ਛੱਤੀ ਤੋਂ ਲੈ ਕੇ ਪੰਜਾਹ ਪਝੱਤਰ ਜਿਹੜੇ ਵੀ ਨੇ, ਜਿੰਨੇ ਵੀ ਟਰੈਕਟਰ ਜੌਂਡੀਅਰ ਇੰਡੀਆ ਦੇ ਵਿੱਚ ਆਏ ਨੇਗੇ, ਜਿਨ੍ਹਾਂ ਨੂੰ ਕੰਪਨੀ 'ਚੋਂ ਰਿਵਰਸੀਬਲ ਫੈਨ ਨਹੀਂ ਆਉਂਦਾ ਜਾਂ ਨਵਿਆਂ ਨੂੰ ਤਕਰੀਬਨ ਆਉਣ ਲੱਗ ਗਿਆ, ਤੇ ਬਾਕੀ ਸਾਰਿਆਂ ਦੇ ਉੱਪਰ ਬਾਈ ਲਾ ਕੇ ਦੇ ਦੂਗਾ ਤੇ ਉਹਦੀ ਸਾਰੀ ਡਿਟੇਲ ਮਿਲ ਜੂਗੀ। ਤੇ ਆਪਾਂ ਹੁਣ ਵੀਡੀਓ ਵਿੱਚ ਹੋਰ ਅੱਗੇ ਕੰਟੀਨਿਊ ਕਰ ਰਹੇ ਹਾਂਗੇ, ਕਿਉਂ ਕਲੱਚ ਦਾ ਕੰਮ ਇਹਦਾ ਨਿਬੇੜਨਾ ਅੱਜ ਜ਼ਰੂਰੀ ਆ, ਫੇਰ ਹੀ ਆਪਾਂ ਉਹਦੀ ਸਰਵਿਸ ਕਰਨ ਲੱਗਾਂਗੇ। ਤੇ ਬਾਈ ਲੈ ਵੀ ਆਇਆ। ਅੱਜ ਆਪਾਂ ਤੁਹਾਨੂੰ ਫੋਰ ਬਾਈ ਫੋਰ ਦੀ ਸੀਲ ਦਿਖਾਉਣੇ ਆ। ਇਹ ਹੈਗੇ ਕਿ ਇਹਦੀ ਵੱਡੀ ਸੀਲ, ਠੀਕ ਹੈ ਜੀ, ਜਿਹੜੀ ਲੀਕ ਨਿਕਲ ਗਈ। ਤੇ ਬਾਕੀ ਇਹਨੂੰ ਦੇਖਦੇ ਆਂਗੇ ਹੋਰ ਕੀ ਕੀ ਕੰਮ ਰਹਿੰਦਾ। ਆ ਇਹਦਾ ਹਿੱਸੇ ਦਾ ਅੰਦਰਲਾ ਸਾਰਾ ਜਗਾੜ ਹੈਗਾ। ਇਹਦੀ ਤਕਰੀਬਨ ਸਰਵਿਸ ਹੋ ਗਈ। ਊਂ ਤਾਂ ਵੈਸੇ ਬੈਰਿੰਗ ਤਾਂ ਸਹੀ ਨੇ, ਪਰ ਆਪਾਂ ਸਾਰੇ ਨਵੇਂ ਪਾਉਣੇ ਆ ਤਕਰੀਬਨ, ਇਹਨੂੰ ਬਦਲ ਕੇ ਸਾਫ਼ ਕਰਕੇ, ਤੇ ਜਿਹੜੇ ਸਹੀ ਰਹਿ ਜਾਣਗੇ ਉਹ ਸਹੀ ਰੱਖ ਦਾਂਗੇ, ਠੀਕ ਹੈ ਜੀ। ਬਾਕੀ ਆਹ ਸਾਰੇ ਰੇਡੀਏਟਰ ਉਵੇਂ ਹੀ ਰਹਿ ਜਾਊਗਾ, ਚੁੱਲ੍ਹੇ ਦਾ ਉਹ ਪਿਆ। ਤੇ ਆਪਾਂ ਹੁਣ ਵੀਡੀਓ ਦੇ ਵਿੱਚ ਅੱਗੇ ਹੋਰ ਕੰਟੀਨਿਊ ਕਰਦੇ, ਤੇ ਇਹ ਅੱਜ ਤੁਹਾਨੂੰ ਦਿਖਾਵਾਂਗੇ ਜ਼ਰੂਰ ਹਿੱਸੇ ਦਾ ਕੰਮ ਹੁੰਦਾ ਹੋਊਗੀ ਬਾਈ। ਵੀਡੀਓ ਤਾਂ ਦੇਖੋ ਆਪਾਂ ਨੇ ਸਟਾਰਟ ਕੀਤੇ, ਦੇਖੋ ਓਰੀਜਨਲ ਬਲੌਗਿੰਗ ਦਿਖਾਉਣੀ, ਠੀਕ ਆ, ਆਪਣਾ ਤਾਂ ਇਹੀ ਚੱਲੂ। ਤੇ ਸਪਰਿੰਗ ਨੂੰ ਬਾਈ ਪਾ ਦਿੰਦਾ, ਜਾਣ ਕੇ ਚੌੜ ਕਰ ਰਿਹਾ ਤਾਂ ਵੀਡੀਓ ਕਰਕੇ। ਹੁਣ ਪਾ ਦੋ ਇੱਕ ਸਕਿੰਟ 'ਚ ਦੇਖਿਓ। ਤੇ ਬਾਕੀ ਬਾਈ ਉੱਧਰ ਬਿਜੀ ਆ, ਇਹ ਇੱਧਰ ਬਿਜੀ ਆ। ਹੁਣ ਦਿਖਾਉਣਾ ਕਿ ਇਹ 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 ਖਾਸੀ ਜੱਦੋ ਜਹਿਦ ਤੋਂ ਬਾਅਦ ਇਹ ਆ ਚੱਕ ਬਾਈ, ਇਹਨੂੰ ਸਪਰਿੰਗ ਪਾ ਕੇ ਦਿਖਾਈ ਯਾਰ ਇਹਨੂੰ ਇੱਕ।
ਕਰ ਲੈਣ ਦੇ।
ਠੀਕ ਆ।
ਹੂੰ ਨਾ ਤੁਸੀਂ ਖਾਓਗੇ ਰੋਟੀ?
ਨਾ।
ਨਹੀਂ ਬਾਈ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਫਿਰ ਇੰਨਾ ਹੀ। ਆਪਾਂ ਵੀਡੀਓ ਨੂੰ ਕਰ ਦਿਆਂਗੇ ਬੰਦ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਪਾਂ ਇਹਦਾ ਸਮਾਨ ਲੈਣ ਜਦੋਂ ਜਾਵਾਂਗੇ, ਚਾਹੇ ਅੱਜ ਜਾਈਏ ਜਾਂ ਕੱਲ੍ਹ ਨੂੰ ਜਾਈਏ, ਤਾਂ ਫਿਰ ਆਪਾਂ ਵੀਡੀਓ ਉੱਥੋਂ ਕੰਟੀਨਿਊ ਕਰ ਦਾਂਗੇ।
ਇੱਕ ਮਿੰਟ ਜਾਨੂੰ
ਜੋ ਸਮਾਨ ਲੈਣ ਜਾਵਾਂਗੇ ਆਪਾਂ ਉੱਥੇ ਕਬਾੜ ਮਾਰਕੀਟ ਜਾਈਏ ਜਾਂ ਕਿਤੇ ਵੀ, ਜਾਂ ਏਜੰਸੀ 'ਚ ਕਿਤੇ ਜਾਵਾਂਗੇ, ਆਪਾਂ ਵੀਡੀਓ ਨੂੰ ਕੰਟੀਨਿਊ ਕਰ ਲਾਂਗੇ। ਤੁਸੀਂ ਵੀਰੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਤਦ ਤੱਕ ਲਈ ਵੀਰੇ ਧੰਨਵਾਦ। ਜੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ ਕਰ ਦਿਓ, ਕੋਈ ਕਮੈਂਟ ਜ਼ਰੂਰ ਕਰਕੇ ਤੁਹਾਨੂੰ ਕੀ ਘਾਟ ਵਾਧ ਲੱਗੀ। ਹਾਲਾਂਕਿ ਇੰਨੀ ਕੋਈ ਇਨਫੋਰਮੇਸ਼ਨ ਮੈਨੂੰ ਲੱਗਿਆ ਵੀ ਚਲੋ ਹੈ ਨਹੀਂ ਸੀਗੀ, ਪਰ ਵੀਡੀਓ ਬਣਾਉਣ ਦਾ ਕਾਰਨ ਇਹ ਸੀਗਾ ਕਿ ਆਪਾਂ ਨੂੰ ਕੰਮ ਤਾਂ ਉਨਾ ਹੀ ਲੱਗ ਰਿਹਾ ਸੀ ਇਹਦੇ ਵਿੱਚ ਦੀ ਹਿੱਸੇ ਦਾ। ਜਦੋਂ ਕੰਮ ਕਰਨ ਲੱਗਦੇ ਕਈ ਵਾਰ ਜੇ ਬੰਦਾ ਹੁਣ ਨਾਲ ਹੈ ਨਹੀਂ ਵੀਰੇ, ਵੀਡੀਓ ਬਣਾਉਣ 'ਚ ਦਿੱਕਤ ਆ। ਆਪਣੇ ਆਪ ਹੀ ਵੀਡੀਓ ਬਣਾ ਰਹੇ ਸੀ, ਦੋਏ ਜਾਣੇ ਹੈਗੇ, ਠੀਕ ਆ, ਇੱਕ ਬਾਈ ਆ ਇੱਕ ਮੈਂ ਆ। ਤਾਂ ਕਰਕੇ ਵੀਰੇ ਕੋਈ ਮਤਲਬ ਥਰਡ ਪਰਸਨ ਹੋਵੇ ਕੋਈ ਨਾਲ, ਤਾਂ ਉਹਨੂੰ ਫੋਨ ਫੜਾ ਕੇ ਆਪਾਂ ਕੈਮਰਾ ਵੀਡੀਓ ਦੀ ਸ਼ੂਟਿੰਗ ਕਰਵਾ ਲਈਏ। ਜਿੱਦਣ ਆਪਾਂ ਹੁਣ ਇਹਦਾ ਸਮਾਨ ਦੀ ਅਸੈਂਬਲੀ ਕਰਾਂਗੇ ਹਿੱਸੇ ਦੀ, ਉਦਣ ਆਪਾਂ ਮੈਂ ਸੌ ਪਰਸੈਂਟ ਮੈਂ ਇੱਕ ਬੰਦਾ ਨਾਲ ਲਿਆਉਣ ਦੀ ਕੋਸ਼ਿਸ਼ ਕਰੂੰਗਾ ਕਿ ਜਦੋਂ ਆਪਾਂ ਸਮਾਨ ਦੇ ਵਿੱਚ ਇਹਦੇ ਪਾਵਾਂਗੇ ਕਰਾਊਨ ਪਿਨੀਅਨ, ਜਦੋਂ ਦੁਬਾਰਾ ਇਹਨੂੰ ਸਾਰਿਆਂ ਨੂੰ ਹਿੱਸੇ ਨੂੰ ਜੋੜ ਕੇ ਆਪਾਂ ਇਹਨੂੰ ਲਾ ਕੇ ਘੁਮਾ ਕੇ ਦੇਖਾਂਗੇ ਵੀ ਇਹਦੇ ਚੱਕਰ ਪੁੱਠੇ ਨੇ ਕਿ ਸਿੱਧੇ ਨੇ, ਉਹਦੀ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਤਦ ਤੱਕ ਵੀਰੇ ਧੰਨਵਾਦ।